ਅੱਜ ਦੀ ਸਵੇਰੇ ਇੱਕ ਮਤਲਬ ਟਰੱਕ ਹੈ ਜਿਹੜਾ ਉਹ ਸਰਹੰਦ ਥਾਣੇ ਵਾਲੀ ਸਾਈਡ ਤੋਂ ਰੋਂਗ ਸਾਈਡ ਆ ਰਿਹਾ ਸੀਗਾ ਤੇ ਇੱਕ ਆਟੋ ਚਾਲਕ ਹੈ ਜਿਹੜਾ ਉਹ ਕੁਝ ਸਵਾਰੀਆਂ ਜਿਹੜੀਆਂ ਰੇਲਵੇ ਸਟੇਸ਼ਨ ਤੋਂ ਲੈ ਕੇ ਮੰਡੀ ਗੋਬਿੰਦਗੜ੍ਹ ਵੱਲ ਨੂੰ ਜਾ ਰਿਹਾ ਸੀ। ਜਿਵੇਂ ਹੀ ਜਿਹੜਾ ਆਟੋ ਚਾਲਕ ਹੈ ਉਹ ਰੇਲਵੇ ਸਟੇਸ਼ਨ ਤੋਂ ਮੰਡੀ ਗੋਬਿੰਦਗੜ੍ਹ ਨੂੰ ਮੁੜਨ ਲੱਗਿਆ ਤਾਂ ਰੋਂਗ ਸਾਈਡ ਤੋਂ ਇੱਕ ਟਰੱਕ ਆਇਆ ਜਿਹਨੇ ਆਟੋ ਨੂੰ ਹਿੱਟ ਕੀਤਾ ਤੇ ਆਟੋ ਦੇ ਵਿੱਚ ਟੋਟਲ ਪੰਜ ਸਵਾਰੀਆਂ ਸੀਗੀਆਂ, ਜਿਨ੍ਹਾਂ ਵਿੱਚੋਂ ਮੁਹੰਮਦ ਤਬਾਰਿਕ, ਜਿਹਦੀ ਉਮਰ 6 ਤੋਂ 7 ਸਾਲ ਹੈ, ਉਹਦੀ ਡੈਥ ਹੋ ਗਈ ਹੈ ਜੀ। ਤੇ ਉਹਨਾਂ ਦੇ ਨਾਲ ਉਹਦੀ ਨਾਨੀ ਸੀ ਜਿਹੜੀ ਰੀਨਾ, ਜਿਹਦੀ ਉਮਰ 42 ਸਾਲ ਹੈ, ਉਹ ਜ਼ਖਮੀ ਹੈ ਤੇ ਇੱਕ MD Sajid, ਜਿਹਦੀ ਉਮਰ 40 ਸਾਲ ਹੈ, ਉਹ ਵੀ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਦਾਖਲ ਹੈ, ਉਹ ਵੀ ਜ਼ਖਮੀ ਹੈ, ਜਿਨ੍ਹਾਂ ਦਾ ਇਲਾਜ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਹੋ ਰਿਹਾ ਹੈ।
ਕੀ ਮਾਮਲਾ ਦਰਜ ਕੀਤਾ ਕਿਸੇ ਖਿਲਾਫ?
ਹਾਂਜੀ, ਜਿਹੜਾ ਮੁਹੰਮਦ ਤਬਾਰਿਕ ਦੇ ਨਾਨਾ ਜੀ ਮੁਹੰਮਦ ਮੁਸਤਫਾ ਦੇ ਬਿਆਨ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਟਰੱਕ ਚਾਲਕ ਦਾ ਪਤਾ ਲੱਗਿਆ ਕੁਛ?
ਟਰੱਕ ਚਾਲਕ ਐਕਸੀਡੈਂਟ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ ਸੀ। ਟਰੱਕ ਜਿਹੜਾ ਹੈ ਪੁਲਿਸ ਸਾਡੇ ਕਬਜ਼ੇ 'ਚ ਹੈ ਤੇ ਟਰੱਕ ਚਾਲਕ ਨੂੰ ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕਰ ਲਵਾਂਗੇ।